ਨਿਊਜ਼ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਨਹੀਂ ਥੰਮ ਰਿਹਾ ਦਾਤਾਰਪੁਰ ਦੇ ਵਿੱਚ ਚੋਰੀਆਂ ਦਾ ਮਸਲਾ। ਅੱਜ ਸਰਕਾਰੀ ਆਯੁਰਵੈਦਿਕ ਹਸਪਤਾਲ ਦਾਤਾਰਪੁਰ ਵਿਖੇ ਇਹ ਚੋਰਾਂ ਵੱਲੋਂ ਇਸ ਹਸਪੀਟਲ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸਦੀ ਸਾਰੇ ਹੀ ਦਰਵਾਜ਼ਿਆਂ ਦੇ ਤਾਲੇ ਇਹ ਤੋੜ ਕੇ ਜੋ ਵੀ ਅੰਦਰ ਟੂਟੀਆਂ ਲੱਗੀਆਂ ਹੋਈਆਂ ਸੀ, ਉਹ ਚੋਰ ਲੈ ਕੇ ਫਰਾਰ ਹੋ ਗਏ ਹਨ ਅਤੇ ਕੁਝ ਇਹ ਪਿੱਤਲ ਦਾ ਸਮਾਨ ਜੋ ਕਿ ਹਸਪੀਟਲ ਦੇ ਸਟੋਰ ਵਿੱਚ ਪਿਆ ਸੀ, ਉਹ ਵੀ ਚੋਰ ਲੈ ਕੇ ਫਰਾਰ ਹੋ ਗਏ ਹਨ। ਦੱਸਦੀ ਏ ਬੀਤੇ ਦੋ ਦਿਨ ਪਹਿਲਾਂ ਵੀ ਦਾਤਾਰਪੁਰ ਦੇ ਵਿੱਚ ਇਹ ਚੋਰੀ ਹੋਈ ਸੀ। ਮੌ- ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਇਹ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਬਾਕੀ ਕੀ ਕਿਹਾ ਸਰਕਾਰੀ ਹਸਪੀਟਲ ਦੇ ਡਾਕਟਰ ਨੇ, ਇਹ ਤੁਸੀਂ ਵੀ ਜ਼ਰੂਰ ਸੁਣੋ।
सर, आज जो दातारपुर के हॉस्पिटल में चोरी, मामला कैसे?
अ, मेरा नाम डॉक्टर हेमंत है। मैं आयुर्वेदिक मेडिकल ऑफिसर हूँ यहाँ पे अ, सरकारी आयुर्वेदिक हॉस्पिटल दातारपुर में। कल शाम को अ, दो बजे हॉस्पिटल बंद करने तो बाद जो है वो चोरी हुई है और इस विच मेन गेट का दरवाज़ा तोड़ा गया है और अंदर पाँच सात कमरों के और जो हैं वो दरवाजे तोड़े गए हैं, ताले तोड़े गए हैं और अंदर सात आठ जो हैं वो सिंक तोड़ी हैं और उनकी जो टूटियाँ हैं वो चोरी करके लेके गए हैं। इसके अलावा जो स्टोर था, स्टोर के अंदर जो पुराने अ, किसी ज़माने के पीतल के बर्तन थे और बाकी जो सामान था, स्टूल, लोहे का और जो सामान है वो जो है वो चोरी हुआ है।
सर, ये भी पता चला है जहाँ जो बच्चे खेले खेले थे, उन्होंने बताया भी दरवाजे खुले हुए थे शाम को।
हाँ, यहाँ पे शाम को बच्चे क्रिकेट खेलते हैं, तो उसमें से एक लड़के ने बताया कि जब वो साढ़े चार बजे आए हैं तो यहाँ पे मेन गेट का दरवाज़ा खुला हुआ था। फिर उसने अंदर जाके देखा तो बाकी दरवाजे भी खुले हुए थे, तो फिर उसने मेन गेट का दरवाज़ा बंद करके, अ, कुंडा बंद करके वो चला गया।
सर, नुकसान कितना हो गया इसका?
लगभग एक एक लाख से ज़्यादा ਦਾ नुकसान होया है।
तो सर, की मांग करते हो?
अ, हम तो जो है पूरी इंक्वायरी की मांग करते हैं कि इसकी प्रॉपर इंक्वायरी होए। तो इस तो अलावा जो अब हॉस्पिटल की चार दीवारी का जो वो हमने विभाग को तीन चार बार एस्टिमेट बना के भेजा हुआ है, तो हम ये भी मांग करते हैं कि इन फ्यूचर ऐसी घटना ना होए, उसके लिए चार दीवारी और मेन गेट जो है वो बनवाया जाए।
ਦੋ ਦਿਨ ਪਹਿਲਾਂ ਵੀ ਦਾਤਾਰਪੁਰ ਦੇ ਵਿੱਚ ਚੋਰੀ ਹੋਈ ਕਿਸੇ ਦੇ ਘਰ 'ਚ। ਅੱਜ ਸਵੇਰੇ ਆਯੁਰਵੈਦਿਕ ਹੋਸਪੀਟਲ ਦਾਤਾਰਪੁਰ, ਜਿਹੜਾ ਕਿ ਬਹੁਤ ਵਧੀਆ ਸੇਵਾਵਾਂ ਦੇ ਰਹਾ ਅ, ਦੇ ਰਿਹਾ, ਡਾਕਟਰ ਸਾਹਿਬ ਬਹੁਤ ਅੱਛੇ ਨੇ। ਇੱਥੇ ਅੱਜ ਜਦੋਂ ਇਹ ਸਵੇਰੇ ਹੋਸਪੀਟਲ 'ਚ ਆਏ ਤੇ ਆਂਦੇ ਇਹਨਾਂ ਨੇ ਸਾਨੂੰ ਫੋਨ ਕੀਤਾ ਵੀ ਇੱਥੇ ਆਓ ਔਰ ਕਾਫੀ ਇੱਥੇ ਨੁਕਸਾਨ, ਮੇਨ ਜਿਹੜਾ ਇਹਨਾਂ ਦਾ ਦਰਵਾਜ਼ਾ ਉਹ ਤੋੜ ਕੇ ਕੋਈ ਚੋਰ ਅੰਦਰ ਜਾ ਕੇ ਉਹਨਾਂ ਨੇ ਕਾਫੀ ਨੁਕਸਾਨ ਵੀ ਕੀਤਾ, ਦਰਵਾਜ਼ੇ ਵੀ ਤੋੜੇ ਔਰ ਸਿੰਕ ਵਗੈਰਾ ਵੀ ਤੋੜਤੇ ਔਰ ਪਿੱਤਲ ਦਾ ਕੁਝ ਸਮਾਨ ਜੋ ਕਿ ਬਹੁਤ ਪੁਰਾਣਾ ਸੀ, ਉਹ ਵੀ ਚੱਕ ਕੇ ਲੈ ਗਏ। ਕੋਈ ਸਟੀਲ ਦੇ ਬਰਤਨ ਵੀ ਲੈ ਗਏ, ਟੂਟੀਆਂ ਵੀ ਲੈ ਗਏ।
ਔਰ ਇੱਥੇ ਕਾਫੀ ਦਰਵਾਜ਼ੇ ਵਗੈਰਾ ਤੋੜ ਕੇ, ਉਹ ਖੋਲ ਕੇ, ਫਿਰ ਦਰਵਾਜ਼ੇ ਖੁ- ਖੁੱਲੇ ਛੱਡ ਕੇ ਚਲੇ ਗਏ ਔਰ ਇਹ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੈ। ਔਰ ਅਸੀਂ ਬਾਰ-ਬਾਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬਾਰ-ਬਾਰ ਅਪੀਲ ਕੀਤੀ ਹੈ ਔਰ ਅਸੀਂ ਇਹਨਾਂ ਦੇ ਮਹਿਕਮੇ ਨੂੰ ਵੀ ਬਾਰ-ਬਾਰ ਅਪੀਲ ਕਰਨ ਤੋਂ ਬਾਅਦ ਇਹਨਾਂ ਨੇ ਵੀ ਕੀਤੀ ਹੈ, ਡਾਕਟਰ ਸਾਹਿਬ ਨੇ, ਕਿ ਸਾਡੀ ਚਾਰ ਦੀਵਾਰੀ ਲਈ ਇੱਥੇ ਕੋਈ ਨਾ ਕੋਈ ਜਿਹੜਾ ਅਹ, ਮ, ਹੱਲ ਕੀਤਾ ਜਾਏ। ਕਾਫੀ ਇੱਥੇ ਪ੍ਰੋਬਲਮ ਹੈਗੀ ਹੈ, ਬੂਟੀ ਬ- ਕਾਫੀ ਹੈ, ਕੋਈ ਫੰਡਸ ਵਗੈਰਾ ਦਿੱਤੇ ਜਾਣ ਜਿਹਦੇ ਨਾਲ ਇੱਥੇ ਸਫਾਈ ਵਗੈਰਾ ਹੋ ਸਕੇ। ਮੈਂ ਕੱਲ ਸਾਡੇ ਇੱਥੇ ਕਿਸੇ ਦੇ ਲੰਗਰ ਸੀ, ਪ੍ਰੋਗਰਾਮ ਸੀ ਦਾਤਾਰਪੁਰ, ਔਰ ਮੈਂ ਮਹੱਲੇ ਵਾਸੀਆਂ ਨੂੰ ਕਿਹਾ ਵੀ ਤੁਸੀਂ ਕੱਲ, ਉਹ ਕਹਿੰਦੇ ਡਰਦੇ ਡਰਦੇ ਅਸੀਂ ਲੰਗਰ ਖਾਣ ਹੀ ਨਹੀਂ ਗਏ। ਲੋਕੀ ਆਪਣਾ ਘਰ ਛੱਡ ਕੇ ਹੁਣ ਜਾ ਹੀ ਨਹੀਂ ਰਹੇ। ਲੋਕਾਂ ਅੰਦਰ ਬਹੁਤ ਹੀ ਦਹਿਸ਼ਤ ਦਾ ਮਾਹੌਲ ਹੈ। ਇਹੀ ਨਹੀਂ ਪਤਾ ਚੱਲ ਰਿਹਾ ਵੀ ਚੋਰੀਆਂ ਕੌਣ ਔਰ ਕਿੱਥੋਂ ਆ ਕੇ ਕਰੀ- ਕਰੀ ਜਾਂਦੇ ਪਏ ਨੇ।
ਸਰਕਾਰ ਦੇ ਅੱਗੇ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਅੱਗੇ ਇਹੀ ਬੇਨਤੀ ਕਰਦੇ ਆ, ਇਹੀ ਮੰਗ ਕਰਦੇ ਆ ਵੀ ਜੋ ਵੀ ਇਹ ਜਿਹੜੇ ਚੋਰ ਹੈਗੇ ਆ, ਇਹਨਾਂ ਦੇ ਬ- ਬਰਖਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਇੱਥੇ ਚੱਕਰ ਵਗੈਰਾ ਮਾਰਦੇ ਰਹਿਣ ਤੇ ਰਾਤ ਨੂੰ ਵੀ ਅਹ, ਮ, ਚੱਕਰ ਮਾਰਦੇ ਰਹਿਣ ਵੀ ਜ- ਜਿਹੜਾ ਕਿ ਅਹ, ਲੋਕਾਂ ਦੇ ਅੰਦਰ ਜਿਹੜਾ ਡਰ ਦਾ ਮਾਹੌਲ ਹੈ, ਉਹਨੂੰ ਖਤਮ ਕੀਤਾ ਜਾ ਸਕੇ।